ਤੇ ਅਗੇ ਵਧਾਂਗੇ ਫਤਿਹਗੜ ਚੂੜੀਆਂ ਮੱਜੀਠਾ ਰੋਡ ਤੇ ਇੱਕ ਮਹੀਨਾ ਪਹਿਲਾਂ ਬਣਾਈ ਗਈ ਸੜਕ ਦੀ ਖਰਾਬ ਹਾਲਤ ਨੂੰ ਲੈ ਕੇ ਆਮ ਲੋਕਾਂ ਤੇ ਇਲਾਕੇ ਪਰ ਦੇ ਵਿੱਚ ਜਿਹੜਾ ਹੈ ਗੁੱਸਾ ਪਾਇਆ ਜਾ ਰਿਹਾ ਹੈ ਉਹਨਾਂ ਦਾ ਦੋਸ਼ ਹੈ ਕਿ ਇੱਕ ਮਹੀਨਾ ਪਹਿਲਾਂ ਹੀ ਇਹ ਸੜਕ ਬਣੀ ਜਿਸ ਦੇ ਹੱਥਾਂ ਦੇ ਨਾਲ ਹੀ ਉਖੜਨ ਲੱਗ ਪਈ ਹੈ ਸੜਕ ਦੀ ਮਾੜੀ ਹਾਲਤ ਨੂੰ ਲੈ ਕੇ ਆਮ ਲੋਕਾਂ ਨੇ ਸੜਕ ਨੂੰ ਬਣਾਉਣ ਵਾਲੇ ਮੈਕਮੇ ਅਤੇ ਠੇਕੇਦਾਰ ਤੇ ਕਟਿਆ ਸਮਾਨ ਵਰਤਨ ਦੇ ਦੋਸ਼ ਲਗਾਏ ਨੇ ਸਾਲਾਂ ਤੋਂ ਇਹ ਸੜਕ ਨਹੀਂ ਬਣੀ ਜੇ ਸੜਕ ਬਣੀ ਹੈ ਤੇ ਇਹਦੇ ਉੱਤੇ ਮਟੀਰੀਅਲ ਇਹਨਾਂ ਨੇ ਬਹੁਤ ਹੀ ਘਟੀਆ ਕਵਾਲਿਟੀ ਦਾ ਪਾਇਆ ਹੈ ਕਿਉਂਕਿ ਸੜਕ ਕੰਪਲੀਟ ਹੀ ਨਹੀਂ ਬਣੀ ਕਿਤੇ ਟੋਟਾ ਛੜਪੋਤਾ ਕਿਤੇ ਕਰਕ ਤਾ ਕਦੇ ਨਹੀਂ ਕਿਤੇ ਡਬਲ ਕਿਤੇ ਸਿੰਗਲ ਕੋਈ ਇਹਦਾ ਅਜੇ ਤੱਕ ਆਹ ਵੇਖੋ ਜਾ ਕੇ ਸਾਰਾ ਪ੍ਰਸ਼ਾਸਨ ਥੱਲੇ ਤੋਂ ਲੈ ਕੇ ਪੀਡ ਸੜਕ ਵਿਭਾਗ ਮੰਤਰੀ ਤੋਂ ਲੈ ਕੇ ਠੇਕੇਦਾਰ ਤੋਂ ਲੈ ਕੇ ਤੋਂ ਕੋਈ ਮੰਤਰੀ ਤੱਕ ਉਹ ਆਣ ਕੇ ਮੰਤਰੀ ਨੂੰ ਆਣ ਕੇ ਇੱਥੇ ਵੇਖਣਾ ਚਾਹੀਦਾ ਵੀ ਇਹ ਛੜਕਦਾ ਹਾਲ ਹੈ ਇਹ ਸੜਕ ਦੇ ਵਿੱਚ ਇਹਦਾ ਮਟੀਰੀਅਲ ਵੈਰੀ ਵੈਰੀ ਪੂਰ ਇਹਦਾ ਕਿਦੋਂ ਸੈਂਪਲ ਨਹੀਂ ਚੈੱਕ ਹੋਇਆ ਇਹਦਾ ਸੈਂਪਲ ਚੈੱਕ ਹੋਣਾ ਸੀ ਮਟੀਰੀਅਲ ਹੋਣਾ ਸੀ ਤੇ ਇਹਨਾਂ ਨੇ ਮਾਰ ਕੇ ਛੱਡੂ ਤਿਆਰ ਕਰਨਾ ਜਿੰਨੇ ਵੀ ਐਕਸੀਡੈਂਟ ਹੁੰਦੇ ਖਲਸੇ ਨੇ ਤੇ ਸੜਕ ਟੁੱਟੀ ਇੱਕ ਸਾਧੋ ਵੀ ਟੁੱਟੀ ਜੇ ਇਹਨਾਂ ਤੱਕ ਜਗेंद्रਪਾਲ ਪੈਸ ਤੱਕ ਬਣਾਈ ਤਾਂ ਅੱਗੇ ਕੀ ਇਹਨਾਂ ਦੇ ਅੱਗੇ ਪਾਣੀ ਕਿਉਂ ਨਹੀਂ ਬਣਾਈ ਇਹਨਾਂ ਨੇ ਇਹਨਾਂ ਕੰਪਲੀਟ ਫਤੇਗੜ ਚੌਕ ਨਵੇਂ ਬੱਸ ਸਟੈਂਡ ਤੱਕ ਕੋਈ ਇਹਨਾਂ ਨੇ ਕਾਰਬਨ ਕਿੱਦ ਕਿ ਉੱਥੋਂ ਤੱਕ ਸੜਕ ਬਣਨੀ ਸੜਕ ਬਣ ਕੇ ਇਹਦੇ ਉੱਤੇ ਜਿਹੜਾ ਦੁਬਾਰਾ ਮਟੀਰੀਅਲ ਪਾਉਣਾ ਸੀ ਉਹ ਕਿਉਂ ਨਹੀਂ ਪਾਇਆ ਇਹਨਾਂ ਠੇਕੇਦਾਰਾਂ ਨੇ ਕਿਉਂਕਿ ਠੇਕੇਦਾਰ ਨੂੰ ਕੋਈ ਪੁੱਛਣ ਵਾਲਾ ਨਹੀਂ ਸਰ ਆਪਣੀ ਮਨਮਰਜ਼ੀ ਦਾ ਰੇਟ ਲੰਮਦਾ ਮਨਮਰਜ਼ੀ ਦੇ ਪੈਸੇ ਖਾਂਦੇ ਤੇ ਮਿੱਟੀ ਜੋ ਵੀ ਇਹਨਾਂ ਨੇ ਕੰਮ ਕੀਤਾ ਬਿਲਕੁਲ ਬੈਰੀ ਪੂਆ ਨੇ ਜਿੰਨੂੰ ਮਰਜ਼ੀ ਲੈ ਆ ਕੇ ਸਰਕਾਰ ਆਣ ਕੇ ਖੁਦ ਇਹਦੇ ਮੰਤਰੀ ਆਣ ਕੇ ਚੈੱਕ ਕਰ ਸਕਦੇ ਮਟੀਰੀਅਲ ਕਿਸੇ ਪ੍ਰਸ਼ਾਸਨ ਨੂੰ ਕੋਈ ਫਿਕਰ ਨਹੀਂ ਕਿਸੇ ਦਾ ਐਕਸੀਡੈਂਟ ਹੋ ਰਿਹਾ ਕੋਈ ਤੈਰਾ ਦੇ ਇੱਥੇ ਆ ਵੇਖੋ ਆਣ ਕੇ ਮੈਂ ਦਿਖਾਉਣਾ ਇੱਥੇ ਆਹ ਵੇਖੋ ਆ ਕੀ ਹੈ ਇਹਦਾ ਥੋੜੀਆਂ ਸੜਕਾਂ ਬੰਦੀਆਂ ਨੇ